ਲੋਕ ਸਭਾ ਚੋਣਾਂ ਲਈ ਅਕਾਲੀ ਦਲ ਵੱਲੋਂ ਜਲੰਧਰ ਤੋਂ ਉਤਾਰੇ ਗਏ ਉਮੀਦਵਾਰ ਮਹਿੰਦਰ ਸਿੰਘ KP ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਉਨ੍ਹਾਂ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਪਾਸੋਂ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਆਏ ਹੋਏ ਆਗੂਆਂ ਦਾ ਸਨਮਾਨ ਵੀ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਮਹਿੰਦਰ ਸਿੰਘ KP ਵੱਲੋਂ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੇ ਵੀ ਪ੍ਰਤੀਕਿਰਿਆ ਦਿੱਤੀ ਗਈ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਨੇ ਮੀਡੀਆ ਦੇ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਸੀ ਕਿ ਉਹ ਮਹਿੰਦਰ ਸਿੰਘ KP ਤੇ ਕੋਈ ਵੀ ਬਿਆਨ ਨਹੀਂ ਦੇਣਗੇ।
ਜਦੋਂ ਵੀ ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ, ਚਾਹੇ ਜਿੱਦਾਂ ਮੈਨੂੰ ਹੁਣ ਟਿਕਟ ਦੀ ਪ੍ਰਾਪਤੀ ਹੋਈ ਹੈ, ਅਕਾਲੀ ਦਲ ਦੇ ਵਿੱਚ ਮੈਂ ਜੁਆਇਨ ਕੀਤਾ, ਤੇ ਮਨ ਦੇ ਵਿੱਚ ਉਹ ਹੁੰਦਾ ਵੀ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ, ਉਹਨਾਂ ਦਾ ਆਸ਼ੀਰਵਾਦ ਲਈਏ ਔਰ ਸ਼ੁਕਰਾਨਾ ਕਰੀਏ। ਅੱਜ ਅਸੀਂ ਸਾਰੇ ਸਾਡੇ ਸਾਥੀ ਅਸੀਂ ਇੱਥੇ ਮੱਥਾ ਟੇਕਣ ਆਏ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਔਰ ਗੁਰੂ ਮਹਾਰਾਜ ਬਾਬਾ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦਾ ਧੰਨਵਾਦ ਕੀਤਾ। ਔਰ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਇਹ ਇਲੈਕਸ਼ਨ ਹੈ, ਉਹ ਨਿਸ਼ਪਕਸ਼ ਹੋਵੇ, ਕਿਉਂਕਿ ਅੰਦਰ ਵੀ ਬਾਬਾ ਜੀ ਕਹਿ ਰਹੇ ਸੀ ਕਿ ਵੋਟਾਂ ਜਿਹੜੀਆਂ ਬੈਲਟ ਨਾਲ ਹੋਣੀਆਂ ਜਾਂ ਮਸ਼ੀਨਾਂ ਨਾਲ ਹੋਣੀਆਂ, ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਮਸ਼ੀਨਾਂ ਨਾਲ ਹੋਣੀਆਂ। ਉਹਨਾਂ ਦਾ ਇਹ ਖਦਸ਼ਾ ਸੀ ਕਿ ਸ਼ਾਇਦ ਮਸ਼ੀਨਾਂ ਦੇ ਵਿੱਚ ਕੋਈ ਇੱਦਾਂ ਦੀ ਗੜਬੜ ਹੁੰਦੀ ਹੈ। ਤੋ ਇਹ ਮਹਾਂਪੁਰਸ਼ਾਂ ਦਾ ਵੀ ਇਹ ਵਚਨ ਹੈ ਔਰ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਡਰ ਔਰ ਸਹਿਮ ਹੈ। ਪਰ ਮੈਂ ਸਮਝਦਾ ਕਿ ਅਸੀਂ ਅੱਜ ਇਹਨਾਂ ਦੇ ਆਸ਼ੀਰਵਾਦ ਲੈ ਕੇ ਕੰਮ ਜਿਹੜਾ ਸਾਡਾ ਸ਼ੁਰੂ ਕੀਤਾ। ਪਹਿਲਾਂ ਸਵੇਰੇ ਦਰਬਾਰ ਸਾਹਿਬ ਨਤਮਸਤਕ ਹੋਏ, ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ ਗਏ, ਉਸ ਤੋਂ ਬਾਅਦ ਹਨੂਮਾਨ ਮੰਦਿਰ ਗਏ, ਉਸ ਤੋਂ ਬਾਅਦ ਰਾਮ ਤੀਰਥ ਜਾ ਕੇ ਇੱਥੇ ਆਏ ਹਾਂ। ਹੁਣ ਇਸ ਤੋਂ ਬਾਅਦ ਹੋਰ ਬਾਕੀ ਦੇ ਜਿਹੜੇ ਸਾਡੇ ਸਥਾਨਕ ਗੁਰੂ ਘਰ ਹੈ, ਗੁਰੂ ਧਾਮ ਹੈ, ਉੱਥੇ ਜਾ ਕੇ ਆਸ਼ੀਰਵਾਦ ਅਸੀਂ ਲੈਣਾ।
ਅੱਜ ਚੰਨੀ ਸਾਹਿਬ ਨਾਲ ਵੀ ਮੁਲਾਕਾਤ ਹੋਈ, ਉਹਨਾਂ ਨੂੰ ਸਵਾਲ ਕੀਤਾ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕੰਪੀਟੀਸ਼ਨ, ਤਾਂ ਕਹਿੰਦੇ ਮੈਂ KP ਸਾਹਿਬ ਤੇ ਕੋਈ ਗੱਲ ਨਹੀਂ ਕਹੂੰਗਾ, ਉਹ ਮੇਰੇ ਰਿਸ਼ਤੇਦਾਰ ਵੀ, ਤੇ ਉਹਨਾਂ ਤੇ ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ।
ਨਹੀਂ, ਦੇਖੋ, ਇਹ ਸ਼ਿਸ਼ਟਾਚਾਰ ਵੀ ਇਹੀ ਕਹਿੰਦਾ ਔਰ ਵੈਸੇ ਵੀ ਨਹੀਂ ਬਣਦਾ। ਅਸੀਂ ਤਾਂ ਰਿਸ਼ਤੇਦਾਰੀ ਆ ਸਾਡੀ, ਲੇਕਿਨ ਪਾਰਟੀ ਦਾ ਕੰਮ ਉਹਨਾਂ ਨੇ ਕਰਨਾ, ਅਸੀਂ ਆਪਣੀ ਪਾਰਟੀ ਦਾ ਕੰਮ ਕਰਨਾ। ਜਿਹੜੇ ਜਿਹੜੇ ਵਿਊ ਪੁਆਇੰਟ ਸਾਡੀ ਪਾਰਟੀ ਦੇ ਆ, ਉਹ ਅਸੀਂ ਰੱਖਣੇ, ਜਿਹੜੇ ਉਹਨਾਂ ਦੀ ਪਾਰਟੀ ਦੇ ਵਿਊ ਪੁਆਇੰਟ ਆ, ਉਹ ਲੋਕਾਂ ਨੂੰ ਦੱਸਣੇ। ਫੈਸਲਾ ਤਾਂ ਲੋਕਾਂ ਨੇ ਕਰਨਾ। ਇੱਕ ਦੂਜੇ ਤੇ ਕੋਈ ਇਦਾਂ ਦੀ ਗੱਲ ਕਰਕੇ, ਮੰਦੀ ਸ਼ਬਦਾਵਲੀ ਬੋਲ ਕੇ ਕੋਈ ਬਹੁਤ ਵੱਡਾ ਨਹੀਂ ਬਣਦਾ ਬੰਦਾ। ਹਮੇਸ਼ਾ ਹੀ ਬੰਦੇ ਨੂੰ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਉਹ ਵੀ ਮਰਿਆਦਾ 'ਚ, ਮੈਂ ਵੀ ਮਰਿਆਦਾ 'ਚ ਹਾਂ, ਤੇ ਇਸ ਕਰਕੇ ਸਾਡਾ ਤਾਂ ਕੋਈ ਕੰਪੀਟੀਸ਼ਨ ਇਹਨਾਂ ਚੀਜ਼ਾਂ ਦਾ ਨਹੀਂ ਹੈ।